ਦੋਸਤੋ, ਇੱਕ ਮੁੰਡਾ ਆਪਣੀ ਭੈਣ ਦੇ ਵਿਆਹ ਦਾ ਕਾਰਡ ਲੈ ਕੇ ਇੱਕ ਵੱਡੇ ਬੰਗਲੇ ਵਿੱਚ ਜਾਂਦਾ ਹੈ। ਉਹ ਦਰਵਾਜ਼ੇ ਦੀ ਘੰਟੀ ਵਜਾਉਂਦਾ ਹੈ, ਪਰ ਦਰਵਾਜ਼ਾ ਖੋਲ੍ਹਣ ਲਈ ਕੋਈ ਨਹੀਂ ਆਉਂਦਾ। ਉਸ ਤੋਂ ਬਾਅਦ ਉਸਨੇ ਦਰਵਾਜ਼ੇ ਨੂੰ ਧੱਕਾ ਦਿੱਤਾ। ਉਸਨੂੰ ਪਤਾ ਲੱਗਿਆ ਕਿ ਦਰਵਾਜ਼ਾ ਤਾਂ ਖੁੱਲ੍ਹਾ ਹੀ ਹੈ। ਇਸ ਤੋਂ ਬਾਅਦ ਉਹ ਬੰਗਲੇ ਦੇ ਅੰਦਰ ਦਾਖਲ ਹੋ ਜਾਂਦਾ ਹੈ। ਉੱਥੇ ਜਾ ਕੇ ਉਹਨੂੰ ਇੱਕ ਔਰਤ ਦਿਖਾਈ ਦਿੰਦੀ ਹੈ ਜੋ ਮੰਜੇ 'ਤੇ ਪਈ ਹੈ। ਉਸ ਦੀ ਹਾਲਤ ਕਾਫੀ ਖਰਾਬ ਹੈ। ਜਿਵੇਂ ਹੀ ਉਸ ਔਰਤ ਨੇ ਲੜਕੇ ਨੂੰ ਦੇਖਿਆ, ਉਹਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗ ਪਏ। ਕੌਣ ਸੀ ਉਹ ਔਰਤ ਜੋ ਉਸ ਮੰਜੇ 'ਤੇ ਪਈ ਸੀ? ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਦਾ ਕਾਰਨ ਕੀ ਸੀ? ਸਾਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਸੰਗਰੂਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਕੁੱਲ ਚਾਰ ਮੈਂਬਰ ਸਨ: ਮਾਤਾ, ਪਿਤਾ ਤੇ ਉਹਨਾਂ ਦੇ ਦੋ ਬੱਚੇ। ਇੱਕ ਲੜਕਾ ਜਿਸ ਦਾ ਨਾਮ ਅਮਨ ਸੀ ਤੇ ਅਮਨ ਦੀ ਛੋਟੀ ਭੈਣ ਜਿਸ ਦਾ ਨਾਮ ਖੁਸ਼ੀ ਹੈ। ਅਮਨ ਤੇ ਖੁਸ਼ੀ ਵਿੱਚ ਪੰਜ ਸਾਲਾਂ ਦਾ ਫਰਕ ਹੈ। ਅਮਨ ਦੀ ਉਮਰ ਅੱਠ ਸਾਲ ਦੀ ਹੈ ਤੇ ਖੁਸ਼ੀ ਹਜੇ ਤਿੰਨ ਸਾਲ ਦੀ ਹੀ ਸੀ। ਉਹਦੇ ਪਿਤਾ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਹਨ। ਪਰਿਵਾਰ ਵਿੱਚ ਸਭ ਕੁਝ ਵਧੀਆ ਹੈ, ਕੋਈ ਸਮੱਸਿਆ ਨਹੀਂ। ਪਰ ਫਿਰ ਇੱਕ ਦਿਨ ਅਚਾਨਕ ਉਸ ਪਰਿਵਾਰ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਅਮਨ ਦੀ ਮਾਂ ਕਿਸੇ ਹੋਰ ਨਾਲ ਭੱਜ ਜਾਂਦੀ ਹੈ। ਹੁਣ ਅਮਨ ਦੇ ਪਿਤਾ ਨੂੰ ਇਸ ਗੱਲ ਦਾ ਡੂੰਘਾ ਸਦਮਾ ਲੱਗਦਾ ਹੈ। ਉਹ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ ਤੇ ਫਿਰ ਉਹ ਜ਼ਿਆਦਾ ਸ਼ਰਾਬ ਪੀਣ ਲੱਗ ਜਾਂਦਾ ਹੈ। ਅਮਨ ਪੜ੍ਹਾਈ ਲਈ ਸਕੂਲ ਜਾਂਦਾ ਹੈ ਤੇ ਆਪਣੇ ਪਿਤਾ ਦੀ ਹਾਲਤ ਦੇਖਦਿਆਂ ਉਹ ਬਹੁਤ ਹੀ ਪਰੇਸ਼ਾਨ ਰਹਿੰਦਾ ਹੈ। ਉਹ ਆਪਣੀ ਮਾਂ ਬਾਰੇ ਵਾਰ-ਵਾਰ ਆਪਣੇ ਪਿਤਾ ਨੂੰ ਪੁੱਛਦਾ ਹੈ ਕਿ ਮੰਮੀ ਕਦੋਂ ਆਵੇਗੀ। ਅਮਨ ਦਾ ਪਿਤਾ ਉਹਨੂੰ ਕਿਵੇਂ ਦੱਸੇ ਕਿ ਉਹਦੀ ਮਾਂ ਤਾਂ ਹੁਣ ਕਦੇ ਵਾਪਸ ਨਹੀਂ ਆਏਗੀ। ਹੌਲੀ-ਹੌਲੀ ਇੱਕ ਸਾਲ ਲੰਘ ਜਾਂਦਾ ਹੈ। ਇੱਕ ਸਾਲ ਤੋਂ ਬਾਅਦ ਅਚਾਨਕ ਇਸ ਪਰਿਵਾਰ 'ਤੇ ਦੁਬਾਰੇ ਦੁੱਖਾਂ ਦਾ ਇੱਕ ਹੋਰ ਪਹਾੜ ਟੁੱਟਦਾ ਹੈ। ਅਸਲ ਵਿੱਚ ਅਮਨ ਦਾ ਪਿਤਾ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀ, ਜਿਸ ਕਾਰਨ ਉਹ ਬਿਮਾਰ ਰਹਿਣ ਲੱਗਿਆ। ਅੱਜ ਬਿਮਾਰੀ ਕਾਰਨ ਉਸ ਦੀ ਮੌਤ ਹੋ ਗਈ ਸੀ। ਅਮਨ ਤੇ ਖੁਸ਼ੀ ਦੋਨੇ ਭੈਣ ਭਰਾ ਅਨਾਥ ਹੋ ਗਏ ਸਨ। ਹੁਣ ਜਿਵੇਂ ਹੀ ਸਰਪੰਚ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਹੈ, ਉਹ ਛੋਟੀ ਜਿਹੀ ਪੰਚਾਇਤ ਬੁਲਾਉਂਦਾ ਹੈ ਤੇ ਅਮਨ ਖੁਸ਼ੀ ਬਾਰੇ ਗੱਲ ਕਰਦਾ ਹੈ। ਉਹਨਾਂ ਦਾ ਨਾ ਤਾਂ ਕੋਈ ਰਿਸ਼ਤੇਦਾਰ ਸੀ ਤੇ ਨਾ ਹੀ ਕੋਈ ਹੋਰ ਉਹਨਾਂ ਦੀ ਜ਼ਿੰਮੇਵਾਰੀ ਲੈਣ ਲਈ ਸਾਹਮਣੇ ਆਇਆ ਸੀ। ਅਮਨ ਦੇ ਕੋਲ ਕੋਈ ਜਾਇਦਾਦ ਵੀ ਨਹੀਂ ਸੀ, ਸਿਰਫ ਇੱਕ ਛੋਟਾ ਜਿਹਾ ਘਰ ਸੀ ਜਿਸ ਵਿੱਚ ਉਹ ਆਪਣੇ ਪਿਤਾ ਨਾਲ ਰਹਿੰਦਾ ਸੀ। ਸਰਪੰਚ ਸਾਹਿਬ ਬੱਚੇ ਦੀ ਹਾਲਤ ਦੇਖ ਕੇ ਪਿੰਡ ਵਾਸੀਆਂ ਨੂੰ ਕਹਿੰਦੇ ਨੇ ਕਿ ਦੇਖੋ ਭਾਈ, ਇਹ ਆਪਣੇ ਪਿੰਡ ਦਾ ਮਸਲਾ ਹੈ, ਅਸੀਂ ਇਹਨਾਂ ਬੱਚਿਆਂ ਦੀ ਦੇਖਭਾਲ ਕਰਨੀ ਹੈ। ਹੁਣ ਤੁਸੀਂ ਲੋਕ ਫੈਸਲਾ ਕਰੋ ਕਿ ਸਾਰੇ ਇੱਕ ਇੱਕ ਦਿਨ ਕਰਕੇ ਇਹਨਾਂ ਬੱਚਿਆਂ ਦੇ ਖਾਣ ਪੀਣ ਦਾ ਪ੍ਰਬੰਧ ਕਰਾਂਗੇ। ਸਾਡੇ ਸਹਾਰੇ ਨਾਲ ਇਹ ਬੱਚੇ ਵੱਡੇ ਹੋ ਜਾਣਗੇ ਤੇ ਸਮਾਜ ਵਿੱਚ ਆਪਣਾ ਜੀਵਨ ਸ਼ੁਰੂ ਕਰਨਗੇ। ਇਹ ਗੱਲ ਸੁਣ ਕੇ ਅਮਨ ਦੇ ਗੁਆਂਢੀ ਉਹਨਾਂ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਹੋ ਜਾਂਦੇ ਨੇ। ਅਮਨ ਦੇ ਗੁਆਂਢੀ ਉਹਨਾਂ ਨੂੰ ਤੇ ਉਹਦੀ ਭੈਣ ਨੂੰ ਰੋਟੀ ਪਾਣੀ ਦਿੰਦੇ ਨੇ।
ਤੇ ਉਹਨਾਂ ਦੇ ਬਦਲੇ ਅਮਨ ਕੋਲੋਂ ਕੰਮ ਵੀ ਕਰਵਾਉਂਦੇ ਨੇ। ਜਦੋਂ ਅਮਨ ਕਹਿੰਦਾ ਹੈ ਕਿ ਮੈਂ ਪੜ੍ਹਾਈ ਕਰਨੀ ਚਾਹੁੰਦਾ ਹਾਂ ਤਾਂ ਉਸ ਨੂੰ ਮਨ੍ਹਾ ਕਰ ਦਿੰਦੇ ਨੇ। ਕਹਿੰਦੇ ਨੇ ਕਿ ਹੁਣ ਤੈਨੂੰ ਕੌਣ ਪੜ੍ਹਾਏਗਾ, ਕੌਣ ਤੇਰੀ ਫੀਸ ਭਰੇਗਾ। ਹੌਲੀ ਹੌਲੀ ਇੱਕ ਸਾਲ ਹੋਰ ਬੀਤ ਜਾਂਦਾ ਹੈ। ਅਮਨ ਉਹਨਾਂ ਲੋਕਾਂ ਦਾ ਕੰਮ ਕਰਦਾ ਹੈ ਤੇ ਬਦਲੇ ਵਿੱਚ ਉਹ ਉਹਨਾਂ ਨੂੰ ਖਾਣ ਪੀਣ ਲਈ ਕੁਝ ਸਮਾਨ ਦੇ ਦਿੰਦੇ ਹਨ। ਇਸ ਇੱਕ ਸਾਲ ਵਿੱਚ ਉਸਨੇ ਬਹੁਤ ਕੁਝ ਸਿੱਖ ਲਿਆ ਸੀ। ਉਹਨੂੰ ਸਮਝ ਆ ਗਿਆ ਸੀ ਕਿ ਦੁਨੀਆ ਵਿੱਚ ਕੋਈ ਵੀ ਆਪਣਾ ਨਹੀਂ। ਹੁਣ ਉਸਦੀ ਭੈਣ ਜੋ ਕਿ ਪੰਜ ਸਾਲ ਦੀ ਹੋ ਚੁੱਕੀ ਸੀ, ਉਹ ਚਾਹੁੰਦਾ ਸੀ ਕਿ ਉਹ ਉਸਨੂੰ ਪੜ੍ਹਾ ਲਿਖਾ ਕੇ ਇੱਕ ਚੰਗਾ ਇਨਸਾਨ ਬਣਾਵੇ ਤਾਂ ਜੋ ਉਹ ਸਮਾਜ ਵਿੱਚ ਉਹਨਾਂ ਦਾ ਨਾਂ ਰੋਸ਼ਨ ਕਰੇ। ਜਦੋਂ ਇਹ ਗੱਲ ਆਪਣੇ ਗੁਆਂਢੀਆਂ ਨਾਲ ਕਰਦਾ ਹੈ ਕਿ ਤੁਸੀਂ ਮੇਰੀ ਭੈਣ ਦੀ ਪੜ੍ਹਾਈ ਲਈ ਉਹਦੀ ਸਕੂਲ ਦੀ ਫੀਸ ਭਰ ਦਿਓ, ਮੈਂ ਤੁਹਾਡਾ ਹਰ ਕੰਮ ਕਰਾਂਗਾ, ਤਾਂ ਉਹ ਮਨ੍ਹਾ ਕਰ ਦਿੰਦੇ ਨੇ। ਹੁਣ ਅਮਨ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਦਾ ਹੈ। ਅਮਨ ਸੋਚਦਾ ਹੈ ਕਿ ਇਸ ਤਰ੍ਹਾਂ ਸਮਾਂ ਬਤੀਤ ਨਹੀਂ ਹੋਏਗਾ, ਸਾਨੂੰ ਇੱਥੋਂ ਨਿਕਲਣਾ ਪਵੇਗਾ। ਮੈਂ ਇਹ ਪਿੰਡ ਛੱਡ ਕੇ ਕਿਤੇ ਹੋਰ ਚਲਾ ਜਾਵਾਂਗਾ, ਉੱਥੇ ਮੈਂ ਆਪ ਮਿਹਨਤ ਕਰਾਂਗਾ ਤੇ ਭੈਣ ਨੂੰ ਪੜ੍ਹਾਵਾਂਗਾ। ਅਮਨ ਰਾਤ ਨੂੰ ਇਸ ਬਾਰੇ ਸੋਚਦੇ ਹੋਏ ਆਪਣੀ ਭੈਣ ਨਾਲ ਟ੍ਰੇਨ ਵਿੱਚ ਬੈਠ ਜਾਂਦਾ ਹੈ। ਉਹਨੂੰ ਪਤਾ ਨਹੀਂ ਹੁੰਦਾ ਕਿ ਇਹ ਰੇਲ ਗੱਡੀ ਕਿੱਥੇ ਜਾਵੇਗੀ। ਰੇਲ ਗੱਡੀ ਵਿੱਚ ਬਹਿੰਦਿਆਂ ਹੁਣ ਸਵੇਰ ਹੋ ਗਈ ਸੀ। ਛੋਟੀ ਭੈਣ ਖੁਸ਼ੀ ਉਸਨੂੰ ਕਹਿੰਦੀ ਹੈ ਕਿ ਵੀਰੇ, ਮੈਨੂੰ ਭੁੱਖ ਲੱਗੀ ਹੈ, ਮੇਰੇ ਲਈ ਕੁਝ ਖਾਣ ਲਈ ਲਿਆ ਦਿਓ। ਉਸ ਤੋਂ ਬਾਅਦ ਅਮਨ ਉਸ ਰੇਲ ਗੱਡੀ ਵਿੱਚੋਂ ਬਾਹਰ ਨਿਕਲਦਾ ਹੈ ਤੇ ਉੱਥੇ ਲੋਕਾਂ ਨੂੰ ਇੱਧਰ ਉੱਧਰ ਦੇਖਣ ਲੱਗ ਜਾਂਦਾ ਹੈ। ਪਰ ਉੱਥੇ ਬਹੁਤ ਸਾਰੇ ਲੋਕ ਇੱਧਰ ਉੱਧਰ ਜਾ ਰਹੇ ਸੀ। ਕਿਸੇ ਨੂੰ ਕਿਸੇ ਕੰਮ ਦੀ ਕਾਹਲ ਸੀ, ਕਿਸੇ ਨੂੰ ਕਿਸੇ ਦੀ। ਸਭ ਆਪਣੀ ਆਪਣੀ ਜ਼ਿੰਦਗੀ ਵਿੱਚ ਰੁੱਝੇ ਹੋਏ ਸਨ। ਉਹ ਆਪਣੇ ਪਿੰਡ ਵਿੱਚੋਂ ਪਹਿਲੀ ਵਾਰ ਬਾਹਰ ਆਇਆ ਸੀ। ਉਸ ਦੇ ਸਾਹਮਣੇ ਬਹੁਤ ਭੀੜ ਸੀ। ਉਹ ਥੋੜ੍ਹਾ ਵੱਡਾ ਤਾਂ ਹੋ ਗਿਆ ਸੀ, ਪਰ ਉਹ ਇਹ ਭੀੜ ਨੂੰ ਦੇਖ ਕੇ ਬਹੁਤ ਹੈਰਾਨ ਰਹਿ ਜਾਂਦਾ ਹੈ ਤੇ ਉੱਥੇ ਇੱਕ ਬੈਂਚ ਤੇ ਬੈਠ ਜਾਂਦਾ ਹੈ। ਖੁਸ਼ੀ ਉਸਦੀ ਭੈਣ ਉਹਨੂੰ ਫਿਰ ਕਹਿੰਦੀ ਹੈ, ਵੀਰੇ, ਮੈਨੂੰ ਭੁੱਖ ਲੱਗੀ ਹੈ। ਉਹ ਉੱਥੇ ਦੁਕਾਨਾਂ ਵੱਲ ਝਾਤੀ ਮਾਰਦਾ ਹੈ। ਉੱਥੇ ਵਾਪਸ ਆ ਕੇ ਆਪਣੀ ਭੈਣ ਕੋਲ ਬੈਠ ਜਾਂਦਾ ਹੈ। ਆਖਦਾ ਹੈ, ਰੁਕ, ਮੈਂ ਤੇਰੇ ਖਾਣ ਲਈ ਪ੍ਰਬੰਧ ਕਰਦਾ ਹਾਂ। ਉੱਥੇ ਲੋਕਾਂ ਤੋਂ ਪੈਸੇ ਵੀ ਮੰਗਦਾ ਹੈ, ਪਰ ਕੋਈ ਵੀ ਉਸਦੀ ਮਦਦ ਨਹੀਂ ਕਰਦਾ। ਹਰ ਕੋਈ ਉਹਨੂੰ ਡਰਾ ਧਮਕਾ ਕੇ ਭਜਾ ਦਿੰਦਾ ਹੈ ਕਿ ਭੀਖ ਮੰਗਦੇ ਨੂੰ ਤੈਨੂੰ ਸ਼ਰਮ ਨਹੀਂ ਆਉਂਦੀ। ਅਮਨ ਵਾਪਸ ਆ ਕੇ ਆਪਣੀ ਭੈਣ ਕੋਲ ਬੈਠ ਜਾਂਦਾ ਹੈ। ਹੁਣ ਸਟੇਸ਼ਨ ਤੇ ਇੱਕ ਬਜ਼ੁਰਗ ਔਰਤ ਕੰਮ ਕਰ ਰਹੀ ਸੀ। ਉਹ ਉਹਨਾਂ ਨੂੰ ਦੇਖਦੀ ਹੈ ਤੇ ਦੇਖਣ ਤੋਂ ਬਾਅਦ ਉਹਨਾਂ ਦੀ ਹਾਲਤ ਬਾਰੇ ਸਮਝ ਜਾਂਦੀ ਹੈ। ਉਹਨਾਂ ਕੋਲੇ ਆਉਂਦੀ ਹੈ ਤੇ ਅਮਨ ਨੂੰ ਪੁੱਛਣ ਲੱਗਦੀ ਹੈ, ਬੇਟਾ, ਤੁਸੀਂ ਇੱਥੇ ਕਿਉਂ ਆਏ ਹੋ? ਤੁਹਾਡੇ ਮਾਪੇ ਕਿੱਥੇ ਨੇ? ਸਾਰੀ ਕਹਾਣੀ ਉਸ ਬੁੱਢੀ ਔਰਤ ਨੂੰ ਸੁਣਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਅੰਮਾ, ਮੇਰੀ ਭੈਣ ਨੂੰ ਬਹੁਤ ਭੁੱਖ ਲੱਗੀ ਹੈ, ਜੇ ਤੇਰੇ ਕੋਲ ਕੋਈ ਕੰਮ ਹੋਏਗਾ ਤਾਂ ਮੈਂ ਤੇਰਾ ਕੰਮ ਕਰ ਦਿਆਂਗਾ, ਤੁਸੀਂ ਮੈਨੂੰ ਤੇ ਮੇਰੀ ਭੈਣ ਨੂੰ ਕੁਝ ਖਾਣ ਲਈ ਦੇ ਦਿਓ। ਔਰਤ ਕਹਿੰਦੀ ਹੈ, ਬੇਟਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਖਾਣ ਦਾ ਇੰਤਜ਼ਾਮ ਕਰਦੀ ਹਾਂ ਤੇ ਤੁਹਾਨੂੰ ਚੰਗੀ ਜ਼ਿੰਦਗੀ ਲਈ ਇੱਕ ਜਗ੍ਹਾ ਤੇ ਵੀ ਲੈ ਜਾਵਾਂਗੀ। ਉਸ ਤੋਂ ਬਾਅਦ ਬਜ਼ੁਰਗ ਔਰਤ ਦੁਕਾਨ ਤੇ ਜਾਂਦੀ ਹੈ, ਉੱਥੋਂ ਖਾਣ ਦਾ ਸਮਾਨ ਖਰੀਦਦੀ ਹੈ, ਉਹਨਾਂ ਦੋਨਾਂ ਬੱਚਿਆਂ ਲਈ ਭੋਜਨ ਲਿਆਉਂਦੀ ਹੈ। ਅਮਨ ਤੇ ਉਹਦੀ ਭੈਣ ਬੈਠ ਕੇ ਖਾਣਾ ਖਾ ਰਹੇ ਸਨ। ਉਹਨਾਂ ਨੂੰ ਦੇਖ ਕੇ ਉਸ ਬੁੱਢੀ ਔਰਤ ਦੀਆਂ ਅੱਖਾਂ ਵਿੱਚ ਹੰਝੂ ਵਗਣ ਲੱਗਦੇ ਨੇ।
ਬਜ਼ੁਰਗ ਔਰਤ ਉੱਥੋਂ ਥੋੜ੍ਹੀ ਦੂਰ ਜਾ ਕੇ ਆਪਣਾ ਫੋਨ ਕੱਢ ਕੇ ਇੱਕ ਦੂਜੀ ਔਰਤ ਨੂੰ ਬੁਲਾਉਂਦੀ ਹੈ, ਜਿਸ ਦਾ ਨਾਮ ਸੁਨੀਤਾ ਹੈ। ਸੁਨੀਤਾ ਇੱਕ ਸਮਾਜ ਸੇਵਿਕਾ ਸੀ ਤੇ ਉਹਦੇ ਕੋਲ ਕਾਫੀ ਪੈਸਾ ਹੈ, ਪਰ ਉਹਨੇ ਵਿਆਹ ਨਹੀਂ ਸੀ ਕੀਤਾ ਹਜੇ ਤੱਕ। ਉਹ ਆਪਣੇ ਕੋਲ ਇਸ ਤਰ੍ਹਾਂ ਦੇ ਬੱਚਿਆਂ ਨੂੰ ਰੱਖਦੀ ਹੈ ਤੇ ਉਹਨਾਂ ਦੀ ਪਰਵਰਿਸ਼ ਕਰਦੀ ਹੈ। ਉਹ ਉਹਨਾਂ ਬੱਚਿਆਂ ਬਾਰੇ ਸੁਨੀਤਾ ਨੂੰ ਦੱਸਦੀ ਹੈ ਕਿ ਬੱਚੇ ਬਹੁਤ ਪਰੇਸ਼ਾਨ ਨੇ, ਤੁਸੀਂ ਉਹਨਾਂ ਨੂੰ ਆਪਣੇ ਨਾਲ ਲੈ ਜਾਓ। ਅਸਲ ਵਿੱਚ ਸੁਨੀਤਾ ਨੇ ਬਜ਼ੁਰਗ ਔਰਤ ਨੂੰ ਕਿਹਾ ਹੋਇਆ ਸੀ, ਜੇ ਕੋਈ ਤੈਨੂੰ ਬੇਸਹਾਰਾ ਬੱਚਾ ਦਿਸੇ, ਉਹਨੂੰ ਮੇਰੇ ਕੋਲ ਲੈ ਆਇਓ, ਮੈਂ ਉਹਦੀ ਦੇਖਭਾਲ ਕਰ ਲਾਂਗੀ। ਥੋੜ੍ਹੀ ਦੇਰ ਵਿੱਚ ਉੱਥੇ ਸੁਨੀਤਾ ਮੈਡਮ ਵੀ ਆ ਜਾਂਦੀ ਹੈ। ਉਹਨਾਂ ਦੋਨਾਂ ਬੱਚਿਆਂ ਨੂੰ ਆਪਣੇ ਨਾਲ ਲੈ ਜਾਂਦੀ ਹੈ। ਅਮਨ ਦੇ ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਰਹੇ ਸਨ। ਉਹ ਥੋੜ੍ਹਾ ਘਬਰਾਇਆ ਹੋਇਆ ਸੀ ਤੇ ਸੁਨੀਤਾ ਨੂੰ ਕਹਿਣਾ ਸ਼ੁਰੂ ਕਰ ਦਿੰਦਾ ਹੈ ਕਿ ਸਾਡੇ ਨਾਲ ਕੁਝ ਗਲਤ ਤਾਂ ਨਹੀਂ ਹੋਵੇਗਾ? ਸੁਨੀਤਾ ਮੈਡਮ ਇਹ ਸੁਣ ਕੇ ਹੱਸਣ ਲੱਗ ਜਾਂਦੀ ਹੈ, ਕਹਿੰਦੀ ਹੈ, ਬੇਟਾ, ਇਹੋ ਜਿਹਾ ਕੁਝ ਨਹੀਂ ਹੋਵੇਗਾ। ਮੈਂ ਤੁਹਾਡੇ ਵਰਗੇ ਬੱਚਿਆਂ ਨੂੰ ਘਰ ਵਿੱਚ ਰੱਖਿਆ ਹੈ ਤੇ ਉਹਨਾਂ ਦੀ ਦੇਖਭਾਲ ਕਰਦੀ ਹਾਂ, ਉਹਨਾਂ ਨੂੰ ਪੜ੍ਹਾਉਂਦੀ ਲਿਖਾਉਂਦੀ ਹਾਂ। ਇਹ ਸਭ ਸੁਣ ਕੇ ਅਮਨ ਨੂੰ ਕੁਝ ਸਕੂਨ ਮਿਲਦਾ ਹੈ। ਉਸ ਤੋਂ ਬਾਅਦ ਔਰਤ ਉਹਨਾਂ ਨੂੰ ਆਪਣੇ ਘਰੇ ਲੈ ਜਾਂਦੀ ਹੈ। ਉੱਥੇ ਉਹਨਾਂ ਵਰਗੇ ਹੋਰ ਬੱਚੇ ਵੀ ਸਨ। ਹੁਣ ਸੁਨੀਤਾ ਉਹਨਾਂ ਨੂੰ ਆਪਣੇ ਕੋਲ ਹੀ ਰੱਖਣਾ ਸ਼ੁਰੂ ਕਰ ਦਿੰਦੀ ਹੈ ਤੇ ਉਹਨਾਂ ਦੀ ਪੜ੍ਹਾਈ ਲਿਖਾਈ ਵੀ ਸ਼ੁਰੂ ਕਰ ਦਿੰਦੀ ਹੈ। ਪਰ ਅਮਨ ਪੜ੍ਹਨ ਤੋਂ ਇਨਕਾਰ ਕਰ ਦਿੰਦਾ ਹੈ। ਕਹਿੰਦਾ ਹੈ, ਮੈਡਮ, ਜ਼ਿੰਦਗੀ ਵਿੱਚ ਮੈਂ ਬਹੁਤ ਦੁੱਖ ਝੱਲਿਆ ਹੈ। ਮੈਂ ਦੁਨੀਆ ਨੂੰ ਸਮਝ ਲਿਆ ਹੈ ਵੀ ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਸਭ ਕੁਝ ਹੈ ਤੇ ਜੇ ਪੈਸਾ ਨਹੀਂ ਤਾਂ ਕੁਝ ਨਹੀਂ ਆ। ਸੁਨੀਤਾ ਮੈਡਮ ਉਸ ਨੂੰ ਸਮਝਾਉਂਦੀ ਹੈ ਕਿ ਬੇਟਾ, ਇਹੋ ਜਿਹਾ ਨਹੀਂ ਹੈ, ਮੇਰੇ ਕੋਲ ਤਾਂ ਬਹੁਤ ਜਾਇਦਾਦ ਹੈ, ਪਰ ਮੈਨੂੰ ਇਹ ਪੈਸਾ ਬਿਲਕੁਲ ਪਸੰਦ ਨਹੀਂ। ਮੇਰਾ ਦੂਜਿਆਂ ਦੀ ਸੇਵਾ ਕਰਨ ਵਿੱਚ ਮਨ ਲੱਗਦਾ ਹੈ, ਮੈਂ ਉਹੀ ਕੰਮ ਕਰਦੀ ਹਾਂ। ਪਰ ਅਮਨ ਨੂੰ ਸਮਝ ਨਹੀਂ ਆਉਂਦਾ। ਉਹ ਕਹਿਣ ਲੱਗਦਾ ਹੈ ਕਿ ਮੈਡਮ, ਤੁਸੀਂ ਮੇਰੀ ਭੈਣ ਨੂੰ ਪੜ੍ਹਾ ਦਿਓ, ਮੈਂ ਇਹੀ ਸਮਝਾਂਗਾ ਕਿ ਤੁਸੀਂ ਮੈਨੂੰ ਵੀ ਪੜ੍ਹਾ ਦਿੱਤਾ। ਜੇ ਮੇਰੀ ਭੈਣ ਪੜ੍ਹ ਕੇ ਕਾਮਯਾਬ ਹੋ ਗਈ ਆ ਤਾਂ ਮੇਰਾ ਜੀਵਨ ਸਫਲ ਹੋ ਜਾਏਗਾ। ਇਸ ਦੇ ਬਦਲੇ ਤੁਸੀਂ ਮੈਥੋਂ ਕੋਈ ਵੀ ਕੰਮ ਕਰਵਾ ਸਕਦੇ ਹੋ। ਇਹ ਸੁਣ ਕੇ ਸੁਨੀਤਾ ਮੈਡਮ ਹੱਸਣ ਲੱਗੀ ਆ। ਉਹ ਇੱਕ ਛੋਟੇ ਜਿਹੇ ਬੱਚੇ ਨੂੰ ਜੱਫੀ ਪਾ ਲੈਂਦੀ ਹੈ ਤੇ ਕਹਿੰਦੀ ਹੈ, ਕੋਈ ਗੱਲ ਨਹੀਂ, ਜੇ ਤੂੰ ਨਹੀਂ ਪੜ੍ਹਨਾ ਚਾਹੁੰਦਾ ਤਾਂ ਠੀਕ ਹੈ, ਤੂੰ ਜੋ ਚਾਹ ਉਹ ਕਰ ਸਕਦਾ ਹੈ, ਮੈਨੂੰ ਤੇਰੇ ਤੋਂ ਕੰਮ ਕਰਵਾਉਣ ਦੀ ਲੋੜ ਨਹੀਂ ਹੈ। ਹੁਣ ਉਹ ਉੱਥੇ ਸੁਨੀਤਾ ਮੈਡਮ ਦੇ ਕੋਲ ਹੀ ਰਹਿਣ ਲੱਗੇ ਨੇ। ਅਮਨ ਮੈਡਮ ਦੇ ਕੰਮਾਂ ਵਿੱਚ ਮਦਦ ਕਰਦਾ ਹੈ। ਕਈ ਵਾਰ ਸੁਨੀਤਾ ਮੈਡਮ ਉਹਨੂੰ ਨਾ ਵੀ ਕਰ ਦਿੰਦੀ ਹੈ, ਪਰ ਅਮਨ ਕਹਿੰਦਾ, ਮੈਡਮ, ਅਸੀਂ ਇੱਥੇ ਖਾਣਾ ਖਾਂਦੇ ਹਾਂ, ਸਾਨੂੰ ਕੰਮ ਕਰਨਾ ਚਾਹੀਦਾ ਹੈ। ਅਸੀਂ ਖਾਂਦੇ ਹੋਏ ਕੰਮ ਨਾ ਕਰੀਏ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੋਵੇਗੀ ਆ। ਸਮਾਂ ਹੌਲੀ ਹੌਲੀ ਲੰਘਦਾ ਹੈ। ਸਮੇਂ ਦੇ ਬੀਤਣ ਦੇ ਨਾਲ ਖੁਸ਼ੀ, ਜੋ ਅਮਨ ਦੀ ਭੈਣ ਹੈ, ਉਹਦੀ ਸਕੂਲੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਉਸਦੀ ਭੈਣ ਨੇ ਬਾਰ੍ਹਵੀਂ ਜਮਾਤ ਚੰਗੇ ਅੰਕਾਂ ਨਾਲ ਪਾਸ ਕੀਤੀ ਸੀ। ਉਹ ਆਪਣੇ ਭਰਾ ਕੋਲ ਆਉਂਦੀ ਹੈ ਜਿੱਥੇ ਸੁਨੀਤਾ ਮੈਡਮ ਬੈਠੀ ਸੀ। ਆਪਣੇ ਭਰਾ ਨੂੰ ਪੁੱਛਣ ਲੱਗਦੀ ਹੈ ਕਿ ਮੈਂ ਹੁਣ ਬਾਰ੍ਹਵੀਂ ਜਮਾਤ ਤਾਂ ਚੰਗੇ ਅੰਕਾਂ ਨਾਲ ਪਾਸ ਕਰ ਲਈ, ਅੱਗੇ ਦੱਸੋ ਕੀ ਕਰੀਏ? ਅਮਨ ਆਪਣੀ ਭੈਣ ਨੂੰ ਕਹਿੰਦਾ ਹੈ, ਤੂੰ ਜੋ ਚਾਹੇ ਉਹ ਕਰ ਸਕਦੀ ਹੈ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗੇ। ਉਸ ਤੋਂ ਬਾਅਦ ਅਮਨ ਸੁਨੀਤਾ ਮੈਡਮ ਨੂੰ ਕਹਿੰਦਾ ਹੈ, ਮੈਡਮ, ਤੁਸੀਂ ਦੱਸੋ ਇਹਨੂੰ ਕੀ ਕਰਨਾ ਚਾਹੀਦਾ ਹੈ? ਸੁਨੀਤਾ ਮੈਡਮ ਥੋੜ੍ਹਾ ਦੇਰ ਸੋਚਦੀ ਹੈ ਤੇ ਸੋਚਣ ਤੋਂ ਬਾਅਦ ਕਹਿੰਦੀ ਹੈ ਕਿ ਬੇਟੀ, ਤੈਨੂੰ ਡਾਕਟਰ ਬਣਨਾ ਚਾਹੀਦਾ ਹੈ। ਜੇ ਤੂੰ ਚੰਗੀ ਡਾਕਟਰ ਬਣ ਗਈ, ਉਸ ਤੋਂ ਬਾਅਦ ਸਮਾਜ ਦੀ ਹੋਰ ਵੀ ਸੇਵਾ ਕਰ ਸਕਦੀ ਹੈ ਤੇ ਆਪਣੀ ਜ਼ਿੰਦਗੀ ਵੀ ਚੰਗੀ ਤਰ੍ਹਾਂ ਜੀ ਸਕਦੀ ਹੈ। ਇਸ ਤੋਂ ਬਾਅਦ ਅਮਨ ਦੀ ਭੈਣ ਵੀ ਅਜਿਹਾ ਹੀ ਕਰਨ ਲਈ ਤਿਆਰ ਹੋ ਜਾਂਦੀ ਹੈ। ਸੁਨੀਤਾ ਮੈਡਮ ਉਸ ਨੂੰ ਡਾਕਟਰ ਦੀ ਪੜ੍ਹਾਈ ਕਰਨ ਲਈ ਦੂਜੇ ਸ਼ਹਿਰ ਵਿੱਚ ਭੇਜ ਦਿੰਦੀ ਹੈ ਤੇ ਅਮਨ ਨੂੰ ਕਹਿਣ ਲੱਗਦੀ ਹੈ ਕਿ ਪੁੱਤ, ਤੈਨੂੰ ਆਪਣੀ ਭੈਣ ਦੇ ਨਾਲ ਜਾਣਾ ਚਾਹੀਦਾ ਹੈ, ਬਾਕੀ ਪੈਸੇ ਮੈਂ ਆਪੇ ਭੇਜ ਦਿਆ ਕਰਾਂਗੀ। ਅਮਨ ਸੁਨੀਤਾ ਮੈਡਮ ਦੀ ਗੱਲ ਮੰਨ ਜਾਂਦਾ ਹੈ, ਉੱਥੇ ਆਪਣੀ ਭੈਣ ਕੋਲ ਚਲਾ ਜਾਂਦਾ ਹੈ। ਸੁਨੀਤਾ ਨੇ ਉੱਥੇ ਉਸ ਦੀ ਕਾਲਜ ਵਿੱਚ ਐਡਮਿਸ਼ਨ ਕਰਵਾ ਦਿੱਤੀ ਸੀ, ਪਰ ਦਾਖਲ ਹੋਣ ਤੋਂ ਬਾਅਦ ਅਮਨ ਸੋਚਦਾ ਹੈ ਕਿ ਸੁਨੀਤਾ ਮੈਡਮ ਨੇ ਸਾਡੇ ਲਈ ਬਹੁਤ ਕੁਝ ਕੀਤਾ ਹੈ, ਹੁਣ ਅਸੀਂ ਉਹਨਾਂ ਨੂੰ ਹੋਰ ਦੁਖੀ ਨਹੀਂ ਕਰਨਾ। ਇਸ ਤੋਂ ਬਾਅਦ ਅਮਨ ਮਿਹਨਤ ਮਜ਼ਦੂਰੀ ਕਰਨ ਲੱਗ ਜਾਂਦਾ ਹੈ ਤੇ ਆਪਣੀ ਭੈਣ ਨੂੰ ਕਾਲਜ ਭੇਜਦਾ ਹੈ। ਹੌਲੀ ਹੌਲੀ ਸਮਾਂ ਬੀਤਦਾ ਹੈ। ਸਮੇਂ ਦੇ ਨਾਲ ਉਸਦੀ ਭੈਣ ਖੁਸ਼ੀ ਇੱਕ ਸਫਲ ਡਾਕਟਰ ਬਣ ਗਈ ਸੀ। ਅਮਨ ਵੀ ਸਖਤ ਮਿਹਨਤ ਕਰਕੇ ਇੱਕ ਛੋਟਾ ਜਿਹਾ ਵਪਾਰੀ ਬਣ ਗਿਆ ਸੀ, ਜਿਸ ਨੇ ਆਪਣਾ ਘਰ ਲੈ ਲਿਆ ਸੀ। ਉਸ ਤੋਂ ਬਾਅਦ ਉਹ ਆਪਣੀ ਭੈਣ ਲਈ ਇੱਕ ਲੜਕਾ ਲੱਭਦਾ ਹੈ ਤੇ ਉਸ ਲੜਕੇ ਨਾਲ ਮਿਲ ਕੇ ਵਿਆਹ ਤੈਅ ਕਰ ਲੈਂਦਾ ਹੈ। ਉਹ ਕਾਰਡ ਪ੍ਰਿੰਟ ਕਰਾਉਣ ਲਈ ਜਾਂਦਾ ਹੈ। ਉੱਥੇ ਉਸ ਤੋਂ ਉਸਦੇ ਮਾਤਾ ਪਿਤਾ ਦਾ ਨਾਂ ਪੁੱਛਿਆ ਜਾਂਦਾ ਹੈ। ਜਿਵੇਂ ਹੀ ਮਾਪਿਆਂ ਦੀ ਗੱਲ ਆਉਂਦੀ ਹੈ ਤਾਂ ਅਚਾਨਕ ਉਹਨੂੰ ਸੁਨੀਤਾ ਮੈਡਮ ਦੀ ਯਾਦ ਆ ਜਾਂਦੀ ਹੈ, ਕਿਉਂਕਿ ਸੁਨੀਤਾ ਮੈਡਮ ਨੂੰ ਉਹ ਆਪਣੀ ਮਾਂ ਕਹਿ ਕੇ ਬੁਲਾਉਂਦੇ ਸੀ। ਜੇ ਸੁਨੀਤਾ ਮੈਡਮ ਨਾ ਹੁੰਦੀ ਤਾਂ ਅੱਜ ਅਮਨ ਦੀ ਭੈਣ ਇੰਨੀ ਵੱਡੀ ਡਾਕਟਰ ਨਾ ਹੁੰਦੀ। ਉਸ ਤੋਂ ਬਾਅਦ ਉਹ ਕਾਰਡਾਂ ਦਾ ਡਿਜ਼ਾਈਨ ਸਿਲੈਕਟ ਕਰਦਾ ਹੈ ਤੇ ਉਹ ਉੱਥੇ ਇਹਨੂੰ ਲੈ ਕੇ ਸਿੱਧਾ ਸੁਨੀਤਾ ਮੈਡਮ ਕੋਲ ਆ ਜਾਂਦਾ ਹੈ। ਉੱਥੋਂ ਜਾਣ ਲਈ ਤਿੰਨ ਚਾਰ ਘੰਟੇ ਲੱਗ ਜਾਂਦੇ ਨੇ। ਤਿੰਨ ਚਾਰ ਘੰਟਿਆਂ ਬਾਅਦ ਉਹ ਸੁਨੀਤਾ ਮੈਡਮ ਦੇ ਘਰ ਦੇ ਸਾਹਮਣੇ ਪਹੁੰਚ ਗਿਆ ਸੀ, ਜਿੱਥੇ ਦੋਵਾਂ ਦਾ ਬਚਪਨ ਬੀਤਿਆ ਸੀ। ਉੱਥੇ ਜਾ ਕੇ ਡੋਰਬੈਲ ਵਜਾਉਂਦਾ ਹੈ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਅਮਨ ਗੇਟ ਨੂੰ ਧੱਕ ਕੇ ਘਰ ਦੇ ਅੰਦਰ ਚਲਾ ਜਾਂਦਾ ਹੈ। ਉਹ ਸੁਨੀਤਾ ਮੈਡਮ ਨੂੰ ਦੇਖਦਾ ਹੈ, ਜੋ ਕਿ ਇੱਕ ਮੰਜੇ 'ਤੇ ਪਈ ਹੈ। ਜਿਵੇਂ ਹੀ ਉਸਨੇ ਅਮਨ ਨੂੰ ਦੇਖਿਆ, ਸੁਨੀਤਾ ਮੈਡਮ ਦੀਆਂ ਅੱਖਾਂ ਵਿੱਚ ਹੰਝੂ ਟਪਕਣ ਲੱਗੇ। ਉਹਨਾਂ ਦੀ ਅਜਿਹੀ ਹਾਲਤ ਦੇਖ ਕੇ ਅਮਨ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ। ਉਹ ਨੇੜੇ ਜਾ ਕੇ ਕਹਿੰਦਾ ਹੈ, ਮੈਡਮ, ਤੁਹਾਡੀ ਇਹ ਹਾਲਤ ਕਿਵੇਂ ਹੋ ਗਈ ਹੈ? ਉਹ ਕਹਿੰਦੀ ਹੈ, ਬੇਟਾ, ਮੈਨੂੰ ਛੱਡ, ਤੂੰ ਦੱਸ ਕਿਵੇਂ ਹੈ, ਤੇਰੀ ਭੈਣ ਕਿਵੇਂ ਹੈ, ਕੀ ਉਹ ਡਾਕਟਰ ਬਣ ਗਈ ਹੈ? ਤੁਸੀਂ ਤਾਂ ਇੱਥੋਂ ਜਾਣ ਤੋਂ ਬਾਅਦ ਇੱਕ ਵਾਰ ਵੀ ਮੇਰੇ ਕੋਲ ਨਹੀਂ ਆਏ। ਉਸ ਤੋਂ ਬਾਅਦ ਅਮਨ ਸੁਨੀਤਾ ਮੈਡਮ ਦੇ ਸਾਹਮਣੇ ਹੱਥ ਜੋੜ ਕੇ ਕਹਿੰਦਾ ਹੈ, ਮੈਡਮ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਨੂੰ ਮਿਲਣ ਲਈ ਨਾ ਆ ਸਕਿਆ, ਪਰ ਤੁਸੀਂ ਦੱਸੋ ਕੀ ਹੋਇਆ? ਉਸ ਤੋਂ ਬਾਅਦ ਸੁਨੀਤਾ ਮੈਡਮ ਦੱਸਣਾ ਸ਼ੁਰੂ ਕਰ ਦਿੰਦੀ ਹੈ, ਕਹਿੰਦੀ ਹੈ, ਪੁੱਤ, ਜਦੋਂ ਤੁਸੀਂ ਇੱਥੋਂ ਚਲੇ ਗਏ ਆ, ਮੇਰਾ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਮੈਂ ਮੰਜੇ 'ਤੇ ਪੈ ਗਈ ਆ। ਮੈਂ ਡਾਕਟਰਾਂ ਨੂੰ ਦਿਖਾਇਆ, ਪਰ ਡਾਕਟਰਾਂ ਨੇ ਕਿਹਾ ਕਿ ਆ ਤੁਸੀਂ ਹੁਣ ਠੀਕ ਨਹੀਂ ਹੋ ਸਕਦੇ, ਇਸ ਤਰ੍ਹਾਂ ਆਪਣੀ ਜ਼ਿੰਦਗੀ ਜਿਉਣੀ ਪਵੇਗੀ ਆ।
ਜਿਨ੍ਹਾਂ ਬੱਚਿਆਂ ਨੂੰ ਮੈਂ ਪਾਲਿਆ ਸੀ, ਸਭ ਇੱਥੋਂ ਚਲੇ ਗਏ, ਕੋਈ ਵੀ ਮੇਰੇ ਕੋਲ ਵਾਪਸ ਨਹੀਂ ਆਇਆ। ਮੇਰੇ ਕੋਲ ਪੈਸਾ ਤਾਂ ਹੈ, ਪਰ ਪੈਸੇ ਨਾਲ ਵੀ ਕੋਈ ਚੰਗੀ ਤਰ੍ਹਾਂ ਮੇਰੀ ਸੰਭਾਲ ਨਹੀਂ ਸਕਦਾ। ਇਹ ਆ ਕਹਿੰਦੇ ਹੋਏ ਆ ਸੁਨੀਤਾ ਮੈਡਮ ਇੱਕ ਵਾਰ ਫਿਰ ਰੋਣ ਲੱਗੀ ਆ। ਬਾਅਦ ਵਿੱਚ ਅਮਨ ਉਹਨਾਂ ਨੂੰ ਚੁੱਪ ਕਰਾਉਂਦਾ ਤੇ ਕਹਿੰਦਾ, ਤੁਸੀਂ ਇਸ ਤਰ੍ਹਾਂ ਕਿਵੇਂ ਸੋਚ ਸਕਦੇ ਹੋ ਕਿ ਤੁਹਾਡਾ ਆਪਣਾ ਕੋਈ ਨਹੀਂ ਜੋ ਤੁਹਾਡੀ ਸੇਵਾ ਨਹੀਂ ਕਰਦਾ? ਮੈਂ ਸੇਵਾ ਕਰਾਂਗਾ। ਮੈਂ ਤਾਂ ਆਪਣੀ ਭੈਣ ਦੇ ਵਿਆਹ ਦਾ ਕਾਰਡ ਲੈ ਕੇ ਆਇਆ ਸੀ ਕਿ ਤੁਸੀਂ ਇਸ ਨੂੰ ਚੁਣੋ। ਮੈਂ ਆਪਣੀ ਮਾਂ ਦੀ ਨਾਂ ਦੀ ਜਗ੍ਹਾ ਤੇ ਤੁਹਾਡਾ ਨਾਂ ਲਿਖਾਉਣਾ ਚਾਹੁੰਦਾ ਸੀ। ਮੈਂ ਤੁਹਾਡੇ ਉਸ ਨੰਬਰ ਤੇ ਕਈ ਵਾਰ ਕਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਤੁਹਾਡਾ ਨੰਬਰ ਨਹੀਂ ਮਿਲਿਆ, ਇਸ ਲਈ ਮੈਂ ਅੱਜ ਤੁਹਾਡੇ ਕੋਲ ਆਇਆ। ਹੁਣ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਆ। ਮੇਰੀ ਭੈਣ ਦਾ ਵਿਆਹ ਇੱਥੇ ਇਸ ਘਰ ਵਿੱਚ ਹੀ ਹੋਵੇਗਾ ਤੇ ਇਸ ਤੋਂ ਬਾਅਦ ਮੈਂ ਤੁਹਾਡੀ ਦੇਖਭਾਲ ਕਰਾਂਗਾ। ਉਹ ਆਪਣੀ ਭੈਣ ਨੂੰ ਉੱਥੇ ਲਿਆਉਂਦਾ ਹੈ। ਬੜੀ ਸ਼ਾਨੋ ਸ਼ੌਕਤ ਨਾਲ ਉਸ ਦਾ ਵਿਆਹ ਕੀਤਾ ਜਾਂਦਾ ਹੈ। ਮੈਡਮ ਇੱਕ ਮਾਂ ਦਾ ਫਰਜ਼ ਨਿਭਾਉਂਦੀ ਹੈ। ਖੁਸ਼ੀ ਵਿਆਹ ਕਰਵਾਉਣ ਤੋਂ ਬਾਅਦ ਆਪਣੇ ਪਤੀ ਦੇ ਘਰ ਚਲੀ ਜਾਂਦੀ ਹੈ। ਚੰਗੀ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਦੀ ਹੈ। ਅਮਨ ਨੇ ਹੁਣ ਤੱਕ ਵਿਆਹ ਨਹੀਂ ਕਰਾਇਆ ਸੀ। ਇੱਕ ਦਿਨ ਜਦੋਂ ਖੁਸ਼ੀ ਆਉਂਦੀ ਹੈ ਤਾਂ ਉਹ ਸੁਨੀਤਾ ਮੈਡਮ ਨੂੰ ਕਹਿਣ ਲੱਗਦੀ ਹੈ ਕਿ ਮੈਡਮ, ਮੈਂ ਵੀ ਭਾਬੀ ਦੇਖਣੀ ਹੈ, ਵੀਰਾ ਤਾਂ ਮੇਰੀ ਇਹ ਗੱਲ ਮੰਨਦਾ ਨਹੀਂ ਆ। ਅਸਲ ਵਿੱਚ ਖੁਸ਼ੀ ਨੇ ਕਈ ਵਾਰ ਆਪਣੇ ਭਰਾ ਨੂੰ ਕਿਹਾ ਸੀ ਕਿ ਤੁਸੀਂ ਵਿਆਹ ਕਰਾ ਲਿਓ, ਪਰ ਅਮਨ ਨੇ ਆਪਣੀ ਭੈਣ ਦੀ ਖੁਸ਼ੀ ਲਈ ਵਿਆਹ ਨਹੀਂ ਸੀ ਕਰਾਇਆ, ਕਿਉਂਕਿ ਉਸਨੇ ਸੋਚਿਆ ਸੀ ਪਤਾ ਨਹੀਂ ਆ ਕਿਹੋ ਜਿਹੀ ਆ ਵਹੁਟੀ ਆਵੇਗੀ ਆ। ਖੁਸ਼ੀ ਕਹਿੰਦੀ ਹੈ, ਮੈਡਮ ਤੁਸੀਂ ਸਮਝਾਓ, ਮੈਂ ਤਾਂ ਆਪਣੀ ਭਾਬੀ ਨੂੰ ਦੇਖਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਸੁਨੀਤਾ ਮੈਡਮ ਅਮਨ ਨੂੰ ਕਹਿਣ ਲੱਗਦੀ ਹੈ ਕਿ ਬੇਟਾ, ਹੁਣ ਤੇਰੀ ਭੈਣ ਠੀਕ ਕਹਿੰਦੀ ਹੈ, ਤੁਹਾਨੂੰ ਵੀ ਵਿਆਹ ਕਰਾ ਲੈਣਾ ਚਾਹੀਦਾ ਹੈ। ਅਮਨ ਕਹਿੰਦਾ ਹੈ ਕਿ ਮੇਰੀ ਤਾਂ ਉਮਰ ਬਹੁਤ ਹੋ ਗਈ ਹੈ, ਹੁਣ ਮੈਨੂੰ ਕੁੜੀ ਕੌਣ ਦੇਵੇਗਾ? ਖੁਸ਼ੀ ਕਹਿੰਦੀ ਹੈ ਕਿ ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ, ਮੈਂ ਆਪਣੇ ਲਈ ਇੱਕ ਚੰਗੀ ਜਿਹੀ ਭਾਬੀ ਨੂੰ ਚੁਣ ਲਿਆ ਹੈ। ਜੇ ਤੁਸੀਂ ਇਜਾਜ਼ਤ ਦਿੰਦੇ ਹੋ ਤਾਂ ਮੈਂ ਤੁਰੰਤ ਇਹ ਵਿਆਹ ਕਰਵਾ ਦੇਵਾਂ। ਉਸ ਤੋਂ ਬਾਅਦ ਅਮਨ ਕਹਿੰਦਾ ਹੈ ਕਿ ਠੀਕ ਹੈ, ਪਰ ਤੂੰ ਉਸ ਨੂੰ ਸਾਫ਼-ਸਾਫ਼ ਦੱਸ ਦੇ ਕਿ ਸਾਡੀ ਇੱਕ ਮਾਂ ਹੈ ਜਿਸ ਦੀ ਤੈਨੂੰ ਸਾਰੀ ਉਮਰ ਦੇਖਭਾਲ ਕਰਨੀ ਪਵੇਗੀ। ਖੁਸ਼ੀ ਦੱਸਦੀ ਹੈ ਕਿ ਤੁਸੀਂ ਇਸ ਬਾਰੇ ਚਿੰਤਾ ਨਾ ਕਰੋ, ਮੈਂ ਉਸ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਹੈ, ਉਹ ਹਰ ਗੱਲ ਨਾਲ ਸਹਿਮਤ ਹੈ। ਬਾਅਦ ਵਿੱਚ ਖੁਸ਼ੀ ਆਪਣੇ ਭਰਾ ਦਾ ਵਿਆਹ ਕਰਵਾਉਂਦੀ ਹੈ। ਨਵੀਂ ਵਹੁਟੀ ਆ ਸੁਨੀਤਾ ਮੈਡਮ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ ਤੇ ਪਰਿਵਾਰ ਦੇ ਅੰਦਰ ਖੁਸ਼ੀ ਨਾਲ ਰਹਿੰਦੀ ਹੈ। ਇਹ ਇੱਕ ਮੁੰਡੇ ਦੀ ਕਹਾਣੀ ਸੀ ਜੋ ਬਚਪਨ ਵਿੱਚ ਅਨਾਥ ਹੋ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।